ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋ ਹਜ਼ਾਰ ਸਤਾਈ ਦੀਆਂ ਚੋਣਾਂ ਜੋ ਲਗਭਗ ਡੇਢ ਸਾਲ ਸਮਾਂ ਰਹਿ ਗਿਆ, ਕਾਂਗਰਸ ਪਾਰਟੀ ਦੇ ਵੱਲੋਂ ਦੋ ਹਜ਼ਾਰ ਸਤਾਈ ਦੇ ਵਿੱਚ ਸਰਕਾਰ ਬਣਾਉਣ ਦੇ ਵੱਡੇ ਦਾਅਵੇ ਜਤਾਏ ਜਾ ਰਹੇ ਨੇ, ਜਿੱਥੇ ਕਾਂਗਰਸ ਪਾਰਟੀ ਦੇ ਵਿੱਚ ਜੋ ਆਪਸੀ ਫੁੱਟ ਵੇਖਣ ਨੂੰ ਵੀ ਸਾਹਮਣੇ ਆ ਰਹੀ ਹੈ, ਜੋ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਹੋਰ ਜਿਹੜੇ ਸੀਨੀਅਰ ਲੀਡਰ ਨੇ, ਉਹਨਾਂ ਦੇ ਵਿੱਚ ਜੋ ਆਪਸੀ ਏਕਤਾ ਬਿਲਕੁਲ ਨਹੀਂ। ਰਾਜਾ ਵੜਿੰਗ ਜਿਹੜੇ ਕਿ ਆਪਣੀ ਜਿਸ ਤਰ੍ਹਾਂ ਉਹਨਾਂ ਦੀ ਕਾਰਜਸ਼ੈਲੀ ਹੈ, ਉਸ ਤਰ੍ਹਾਂ ਉਹ ਚੱਲ ਰਹੇ ਨੇ। ਜੋ ਹਾਈ ਕਮਾਂਡ ਦੇ ਵੱਲੋਂ ਵੀ ਭਾਵੇਂ ਉਹਨਾਂ ਨੂੰ ਕਿਹਾ ਗਿਆ ਸੀ ਕਿ ਤੁਸੀਂ ਸਾਰਿਆਂ ਨੂੰ ਇੱਕ ਕਰਕੇ ਚੱਲੋ, ਸਾਰਿਆਂ ਨੂੰ ਨਾਲ ਲੈ ਕੇ ਚੱਲੋ, ਪਰ ਅੱਜ ਤੱਕ ਜੋ ਰਾਜਾ ਵੜਿੰਗ ਦੇ ਵੱਲੋਂ ਕਿਸੇ ਵੀ ਵੱਡੇ ਲੀਡਰ ਦੇ ਨਾਲ ਸੰਪਰਕ ਨਹੀਂ ਸਾਧਿਆ ਗਿਆ, ਕਿਸੇ ਵੀ ਜੋ ਲੀਡਰਾਂ ਨੂੰ ਆਪਸੀ ਏਕਤਾ ਦੇਖਣ 'ਚ ਨਹੀਂ ਮਿਲੀ, ਜੋ ਕਿ ਬਹੁਤ ਸਾਰੇ ਲੀਡਰ ਕਾਂਗਰਸ ਪਾਰਟੀ ਨੂੰ ਛੱਡ ਕੇ ਬੀਜੇਪੀ ਸ਼ਾਮਲ ਹੋ ਗਏ ਸੀ, ਉਹਨਾਂ ਨਾਲ ਵੀ ਸੰਪਰਕ ਨਹੀਂ ਸਾਧਿਆ ਜਾ ਰਿਹਾ। ਉਹਨਾਂ ਦੇ ਵਿੱਚੋਂ ਵੀ ਬਹੁਤ ਸਾਰੇ ਜਿਹੜੇ ਆਗੂ ਨੇ, ਜਿਹੜੇ ਚਿਹਰੇ ਨੇ, ਉਹ ਵੀ ਵਾਪਸ ਕਾਂਗਰਸ ਵਿੱਚ ਆ ਸਕਦੇ ਨੇ ਜੇਕਰ ਥੋੜ੍ਹੀ ਬਹੁਤੀ ਕੋਸ਼ਿਸ਼ ਕੀਤੀ ਜਾਵੇ। ਸਰਕਾਰ ਬਣਾਉਣੀ, ਉਨਾਹਠ ਐਮ ਐਲ ਏ ਜਿਤਾਉਣੇ ਬਹੁਤ ਵੱਡਾ ਜਿਹੜਾ ਇਹ ਇੱਕ ਅੱਗੇ ਖੂਹ ਏ। ਜੇਕਰ ਅਸੀਂ ਅੱਜ ਤੋਂ ਇਸ ਆਪਣਾ ਜਿਹੜਾ ਕਿ ਉਹਨਾਂ ਲੀਡਰਾਂ ਨੂੰ ਸੰਪਰਕ ਵਿੱਚ ਨਹੀਂ ਰੱਖਾਂਗੇ, ਤਾਂ ਫਿਰ ਜਿਹੜਾ ਕਿ ਸਮਾਂ ਆਉਣ 'ਤੇ ਇੰਨੀ ਜਲਦੀ ਨਾਲ ਸਾਡੇ ਹੱਕ ਵਿੱਚ ਨਹੀਂ ਆਵੇਗਾ। ਸੋ ਕਾਂਗਰਸ ਪਾਰਟੀ ਦੇ ਵੱਲੋਂ ਜਿਵੇਂ ਨਵਜੋਤ ਸਿੰਘ ਸਿੱਧੂ, ਪ੍ਰਤਾਪ ਸਿੰਘ ਬਾਜਵਾ, ਸੁਖਜਿੰਦਰ ਸਿੰਘ ਰੰਧਾਵਾ, ਵਿਜੇ ਇੰਦਰ ਸਿੰਗਲਾ, ਅਜਿਹੇ ਲੀਡਰ ਜਿਹੜੇ ਨੇ ਉਹ ਬਿਲਕੁਲ ਸ਼ਾਂਤ ਬੈਠੇ ਹੋਏ ਨੇ। ਉਹਨਾਂ ਨੇ ਕਦੀ ਵੀ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਦੇ ਨਾਲ ਜਿਹੜੀ ਇਕੱਠੇ ਹੋ ਕੇ ਮੀਟਿੰਗ ਨਹੀਂ ਕੀਤੀ, ਨਾ ਹੀ ਉਹਨਾਂ ਦੀ ਕਦੇ ਆਪਸ ਦੇ ਵਿੱਚ ਰੈਲੀ ਦੇ ਵਿੱਚ ਕਦੇ ਕੋਈ ਰੈਲੀ ਨੂੰ ਲੈ ਕੇ ਇਕੱਠੇ ਹੋਏ ਨਹੀਂ, ਜੋ ਉਹਨਾਂ ਨੇ ਪਿੱਛੇ ਐਲਾਨ ਕੀਤਾ ਸੀ ਕਿ ਉਹ ਰੈਲੀਆਂ ਕਰਨ ਦਾ, ਪਰ ਉਹ ਵੀ ਜਦੋਂ ਭਾਰਤ ਪਾਕਿਸਤਾਨ ਦਾ ਤਣਾਅ ਵੱਧ ਗਿਆ ਤੇ ਉਹ ਵਿੱਚੇ ਰੱਦ ਕਰ ਦਿੱਤੀਆਂ ਗਈਆਂ। ਸੋ ਹੁਣ ਕਾਂਗਰਸ ਪਾਰਟੀ ਦੇ ਵੱਲੋਂ ਫਿਰ ਭਾਵੇਂ ਇਹ ਰੈਲੀਆਂ ਕੀਤੀਆਂ ਜਾਣ, ਪਰ ਉਸ ਤੋਂ ਪਹਿਲਾਂ ਕਾਂਗਰਸ ਦੀ ਇਕਜੁੱਟਤਾ ਹੋਣੀ ਬਹੁਤ ਜ਼ਰੂਰੀ ਹੈ ਆਪਸ ਦੇ ਵਿੱਚ। ਅੱਜ ਬਹੁਤ ਸਾਰੇ ਹਲਕੇ ਜਿਹੜੇ ਬਿਲਕੁਲ ਜਿੱਥੇ ਹਲਕਾ ਇੰਚਾਰਜ ਹੀ ਨਹੀਂ ਲਾਏ ਗਏ, ਉੱਥੇ ਉਹ ਹਲਕੇ ਸੁਸਤ ਪਏ ਨੇ।
ਜੋ ਕਿ ਅਕਾਲੀ ਦਲ ਜਾਂ ਆਮ ਆਦਮੀ ਪਾਰਟੀ ਉਹਨਾਂ ਹਲਕਿਆਂ ਦੇ ਵਿੱਚ ਆਪਣਾ ਪ੍ਰਭਾਵ ਬਣਾ ਰਹੀ ਹੈ। ਜਿਹੜੇ ਹਲਕਿਆਂ ਦੇ ਵਿੱਚ ਜਿਹੜੇ ਲੀਡਰ ਪਹਿਲਾਂ ਸੀ, ਉਹ ਛੱਡ ਕੇ ਦੂਸਰੀਆਂ ਪਾਰਟੀਆਂ ਵਿੱਚ ਚਲੇ ਗਏ ਜਾਂ ਬਿਲਕੁਲ ਉਹ ਲੀਡਰ ਰਾਜਨੀਤੀ ਛੱਡ ਗਏ ਨੇ, ਉਹਨਾਂ ਹਲਕਿਆਂ ਦੇ ਵਿੱਚ ਨਵੇਂ ਚਿਹਰਿਆਂ ਨੂੰ ਮੌਕਾ ਦੇਣਾ, ਉਹਨਾਂ ਹਲਕਿਆਂ ਦੇ ਵਿੱਚ ਜਿਹੜਾ ਕਿ ਕਾਂਗਰਸ ਨੂੰ ਮਜ਼ਬੂਤ ਕਰਨਾ, ਅਜਿਹੀ ਕੋਈ ਵੀ ਕਾਰਵਾਈ ਅਜੇ ਤੱਕ ਦੇਖਣ ਨੂੰ ਨਹੀਂ ਮਿਲ ਰਹੀ। ਜੋ ਹਲਕਾ ਧੂਰੀ ਦੇ ਵਿੱਚ ਜਿਸ ਤਰ੍ਹਾਂ ਦਲਬੀਰ ਗੋਲਡੀ ਨੂੰ ਤਾਂ ਬਹੁਤ ਜਲਦੀ ਵਾਪਸ ਲਿਆਂਦਾ, ਰਾਜਾ ਵੜਿੰਗ ਖੁਦ ਉੱਥੇ ਜਾ ਕੇ ਉਹਨਾਂ ਨੂੰ ਨਾਲ ਲੈ ਕੇ ਪ੍ਰਤਾਪ ਸਿੰਘ ਬਾਜਵਾ ਦੇ ਘਰ ਗਏ, ਪਰ ਦਲਬੀਰ ਗੋਲਡੀ ਇੱਕ ਕਾਂਗਰਸ ਦੇ ਵਿੱਚ ਆਉਣ ਨਾਲ ਕਾਂਗਰਸ ਜਿਹੜੀ ਹੈ ਮਜ਼ਬੂਤ ਨਹੀਂ ਹੋ ਗਈ। ਕਾਂਗਰਸ ਕੋਈ ਦੋ ਹਜ਼ਾਰ ਸਤਾਈ ਦੇ ਵਿੱਚ ਉਨਾਹਠ ਸੀਟਾਂ ਨਹੀਂ ਜਿੱਤ ਜਾਵੇਗੀ, ਸਗੋਂ ਗੋਲਡੀ ਦੇ ਆਉਣ ਨਾਲ ਕਾਂਗਰਸ ਧੂਰੀ ਦੀ ਸੀਟ ਵੀ ਹਾਰ ਗਈ। ਜੋ ਅੱਜ ਦਾ ਉੱਥੋਂ ਦਾ ਜਿਹੜਾ ਲੋਕਾਂ ਦੀ ਆਵਾਜ਼ ਹੈ, ਜਿਹੜੇ ਲੋਕ ਅੱਜ ਉੱਥੇ ਸ਼ਾਂਤ ਬੈਠੇ ਨੇ, ਜਿਹੜੇ ਕਾਂਗਰਸ ਦੇ ਪੱਕੇ ਸਿਪਾਹੀ ਸੀ, ਜਿਹੜੇ ਕਾਂਗਰਸ ਨਾਲ ਖੜ੍ਹੇ ਸੀ, ਉਹ ਜਿਵੇਂ ਦਲਬੀਰ ਗੋਲਡੀ ਵਾਪਸ ਆਏ ਨੇ ਤਾਂ ਉਹ ਵੀ ਸ਼ਾਂਤ ਹੋ ਗਏ ਨੇ ਕਿ ਇਹ ਸਾਰੇ ਲੀਡਰ ਜਿਹੜੇ ਨੇ ਇਹ ਕੁਰਸੀਆਂ ਨੂੰ ਲੈ ਕੇ ਚੱਲੇ ਹੋਏ ਨੇ। ਜਿੱਧਰ ਇਹਨਾਂ ਨੂੰ ਮੌਕਾ ਮਿਲਦਾ ਇਹਨਾਂ ਨੇ ਕਦੇ ਪੰਜਾਬ ਬਾਰੇ, ਆਪਣੇ ਹਲਕੇ ਬਾਰੇ ਜਾਂ ਲੋਕਾਂ ਬਾਰੇ ਨਹੀਂ, ਸਿਰਫ ਆਪਣੀ ਕੁਰਸੀ ਬਾਰੇ। ਜੇਕਰ ਦਲਬੀਰ ਗੋਲਡੀ ਨੂੰ ਆਪ ਵੱਲੋਂ ਮੌਕਾ ਮਿਲਿਆ ਤਾਂ ਆਪ ਵਿੱਚ ਚਲੇ ਗਏ, ਫਿਰ ਉਹਨਾਂ ਨੂੰ ਪਤਾ ਲੱਗਿਆ ਕਿ ਆਪ ਦਾ ਤਾਂ ਹੁਣ ਹਾਲ ਮਾੜਾ ਹੋ ਰਿਹਾ ਹੈ ਅਤੇ ਫਿਰ ਕਾਂਗਰਸ 'ਚ ਵਾਪਸ ਆ ਗਏ। ਸੋ ਦੂਸਰੇ ਪਾਸੇ ਜਿਹੜੇ ਉੱਥੇ ਹੋਰ ਜਿਹੜੇ ਕਾਂਗਰਸੀ ਲੀਡਰ ਬੈਠੇ ਨੇ ਹੇਠਲੇ ਪੱਧਰ ਦੇ, ਜਦੋਂ ਦਲਬੀਰ ਗੋਲਡੀ ਜੀ ਗਏ ਤਾਂ ਉਹਨਾਂ ਨੇ ਉਸ ਹਲਕੇ ਨੂੰ ਸੰਭਾਲਿਆ, ਲੋਕਾਂ ਦੀ ਬਾਂਹ ਫੜੀ, ਲੋਕਾਂ ਦੇ ਨਾਲ ਖੜ੍ਹੇ। ਲੇਕਿਨ ਹੁਣ ਜਿਵੇਂ ਗੋਲਡੀ ਵਾਪਸ ਆਏ ਨੇ ਤਾਂ ਉਹ ਫਿਰ ਉੱਥੇ ਹਾਵੀ ਹੋ ਗਏ ਨੇ ਅਤੇ ਉਹ ਜਿਹੜੇ ਦੂਸਰੇ ਲੀਡਰ ਨੇ ਉਹ ਫਿਰ ਪਿੱਛੇ ਹੋ ਗਏ ਨੇ। ਸੋ ਅਜਿਹੇ ਹਲਕਿਆਂ ਦੇ ਵਿੱਚ ਜਿਹੜਾ ਲੀਡਰ ਆਉਂਦਾ, ਭਾਵੇਂ ਪ੍ਰਤਾਪ ਸਿੰਘ ਬਾਜਵਾ ਨੇ ਤਾਂ ਇਹ ਕਿਹਾ ਕਿ ਹੁਣ ਇਹ ਵਰਕਰ ਬਣ ਕੇ ਆਇਆ, ਪਹਿਲਾਂ ਇਹ ਲੀਡਰ ਸੀਗਾ, ਨੇਤਾ ਸੀ, ਪਰ ਹੁਣ ਇਹ ਵਰਕਰ ਵਾਲੀ ਲਾਈਨ 'ਚ ਖੜ੍ਹੇਗਾ, ਜੋ ਕਿ ਉਹਨਾਂ ਨੂੰ ਟਿਕਟ ਨਹੀਂ ਦਿੱਤੀ ਜਾਵੇਗੀ। ਟਿਕਟਾਂ ਦੀ ਵੰਡ ਜਦੋਂ ਹੋਵੇਗੀ ਉਦੋਂ ਬਹੁਤ ਵੱਡਾ ਰਫੜ ਬਣੇਗਾ। ਦਲਬੀਰ ਗੋਲਡੀ ਨੂੰ ਜੇ ਫਿਰ ਟਿਕਟ ਨਹੀਂ ਦਿੱਤੀ ਜਾਂਦੀ ਤਾਂ ਦਲਬੀਰ ਗੋਲਡੀ ਫਿਰ ਕਾਂਗਰਸ ਨੂੰ ਛਾਲ ਮਾਰ ਜਾਣਗੇ। ਸੋ ਅਜਿਹੇ ਬਹੁਤ ਸਾਰੇ ਲੀਡਰ ਹੋਰ ਵੀ ਜੋ ਇੱਧਰ ਬਾਰਡਰ ਏਰੀਏ ਨਾਲ ਜ਼ਿਲ੍ਹੇ ਲੱਗਦੇ ਨੇ, ਪਠਾਨਕੋਟ, ਅੰਮ੍ਰਿਤਸਰ, ਗੁਰਦਾਸਪੁਰ, ਉਸ ਤੋਂ ਬਾਅਦ ਫਾਜ਼ਿਲਕਾ, ਫਿਰੋਜ਼ਪੁਰ, ਇੱਥੇ ਵੀ ਬਹੁਤ ਸਾਰੇ ਅਜਿਹੇ ਚਾਪਲੂਸੀ ਲੀਡਰ ਨੇ ਜਿਹੜੇ ਹੈ ਤਾਂ ਕਾਂਗਰਸ ਵਿੱਚ ਨੇ, ਪਰ ਉਹ ਕਿਤੇ ਨਾ ਕਿਤੇ ਦੂਸਰੀਆਂ ਪਾਰਟੀਆਂ ਨਾਲ ਜਿਹੜਾ ਉਹ ਕੰਮਕਾਰ ਲੈ ਰਹੇ ਨੇ, ਉੱਧਰ ਰਲੇ ਹੋਏ ਨੇ। ਜਿਹੜੇ ਵੱਡੇ ਧਨਾਢ ਲੋਕ ਨੇ, ਆਪਣੇ ਜਿਹੜੇ ਫੈਕਟਰੀਆਂ ਚਲਾਉਣ ਵਾਲੇ ਨੇ ਜਾਂ ਹੋਰ ਉਹਨਾਂ ਦੇ ਕਾਰੋਬਾਰ ਨੇ, ਉਹ ਅੰਦਰ ਖਾਤੇ ਦੂਸਰੀਆਂ ਪਾਰਟੀਆਂ ਨਾਲ ਸੈਟਿੰਗਾਂ ਕਰੀਆਂ ਹੋਈਆਂ ਉਹਨਾਂ ਨੇ, ਬੀਜੇਪੀ ਨਾਲ ਜਾਂ ਆਮ ਆਦਮੀ ਪਾਰਟੀ ਨਾਲ, ਜਾਂ ਜਿਹੜੀ ਸੱਤਾਧਾਰੀ ਪਾਰਟੀ ਹੁੰਦੀ ਹੈ ਸੈਂਟਰ ਵਿੱਚ ਜਾਂ ਜੋ ਪੰਜਾਬ ਵਿੱਚ ਉਹਨਾਂ ਨਾਲ ਉਹ ਆਪਣੇ ਕੰਮਕਾਰ ਕਰਾਉਂਦੇ ਨੇ। ਸੋ ਕਾਂਗਰਸ ਪ੍ਰਧਾਨ ਨੂੰ ਕਿਤੇ ਨਾ ਕਿਤੇ ਇਹ ਦੇਖਣਾ ਪਵੇਗਾ ਕਿ ਅੱਜ ਜਿਹੜੇ ਲੋਕ ਦੂਸਰੀਆਂ ਪਾਰਟੀਆਂ ਵਿੱਚੋਂ ਕੰਮ ਲੈ ਰਹੇ ਨੇ, ਉਹ ਲੀਡਰ ਕਾਂਗਰਸ ਲਈ ਕਿੰਨਾ ਕੁ ਮਜ਼ਬੂਤ ਹੋਣਗੇ। ਕਾਂਗਰਸ ਜਿਹੜਾ ਹੇਠਲਾ ਵਰਕਰ ਹੈ, ਉਹ ਆਪਣੇ ਆਪ ਨੂੰ ਨਾਰਾਜ਼ ਸਮਝ ਰਿਹਾ ਕਿ ਇਹ ਲੀਡਰ ਤਾਂ ਬਹੁਤ ਚਾਪਲੂਸ ਨੇ, ਇਹਨਾਂ ਨੂੰ ਜਿੱਧਰੋਂ ਮੌਕਾ ਮਿਲਦਾ ਉੱਧਰ ਚਲੇ ਜਾਂਦੇ ਨੇ, ਆਪਣੀਆਂ ਗੱਡੀਆਂ ਲੈ ਕੇ ਉਹਨਾਂ ਦੇ ਦਫ਼ਤਰਾਂ ਦੇ ਵਿੱਚ ਬੈਠੇ ਹੁੰਦੇ ਨੇ ਅਤੇ ਜਦੋਂ ਇਲੈਕਸ਼ਨ ਆਉਂਦਾ ਉਦੋਂ ਇਹ ਆਪਣੀ ਪਾਰਟੀ ਦਾ ਝੰਡਾ ਚੁੱਕ ਲੈਂਦੇ ਨੇ। ਇਹੋ ਜਿਹੇ ਲੀਡਰਾਂ ਨੂੰ ਪਿੱਛੇ ਕਰਨਾ ਪਵੇਗਾ। ਜਿਹੜੇ ਲੀਡਰ ਬਿਲਕੁਲ ਆਪਣੇ 'ਤੇ ਦੁੱਖ ਹੰਢਾਉਂਦੇ ਨੇ, ਜਿਹੜੇ ਵਰਕਰ ਦੇ ਨਾਲ ਖੜ੍ਹਦੇ ਨੇ, ਉਹਨਾਂ ਲੀਡਰਾਂ ਨੂੰ ਜਿਹੜਾ ਕਿ ਪੁੱਛਿਆ ਜਾਵੇ, ਉਹਨਾਂ ਲੀਡਰਾਂ ਨੂੰ ਜਿਹੜਾ ਇਹ ਜ਼ਿੰਮੇਵਾਰੀਆਂ ਦਿੱਤੀਆਂ ਜਾਣ, ਨਾ ਕਿ ਉਹਨਾਂ ਲੀਡਰਾਂ ਨੂੰ ਜਿਹੜੇ ਪੈਸੇ ਵਾਲੇ ਨੇ ਔਰ ਉਹ ਕਦੇ ਕਿਸੇ ਪਾਰਟੀ 'ਚ, ਕਦੇ ਕਿਸੇ ਪਾਰਟੀ 'ਚ। ਉਹਨਾਂ ਲੀਡਰਾਂ ਨੂੰ ਕਾਂਗਰਸ ਪਾਰਟੀ 'ਚੋਂ ਬਾਹਰ ਕੱਢਣ ਦੀ ਜ਼ਰੂਰਤ ਹੈ। ਉਹਨਾਂ ਲੀਡਰਾਂ ਨੂੰ ਵੱਡੀਆਂ ਗੱਡੀਆਂ ਜ਼ਰੂਰ ਨੇ ਉਹਨਾਂ ਕੋਲ, ਚਿੱਟੇ ਕੱਪੜੇ ਉਹਨਾਂ ਦੇ ਪਾਏ ਹੁੰਦੇ ਨੇ, ਬਹੁਤ ਵੱਡੇ ਧਨਾਢ ਹੁੰਦੇ ਨੇ, ਉਹ ਪੈਸੇ ਦੇ ਨਾਲ ਹੀ ਟਿਕਟਾਂ ਖਰੀਦਦੇ ਨੇ, ਪੈਸੇ ਦੇ ਨਾਲ ਹੀ ਉਹ ਵੋਟਾਂ ਦੇ ਵਿੱਚ ਆਪਣਾ ਪ੍ਰਭਾਵ ਬਣਾਉਂਦੇ ਨੇ। ਸੋ ਅਜਿਹਾ ਹਸ਼ਰ ਜਿਹੜਾ ਹੈ ਉਹ ਪੰਜਾਬ ਦੇ ਵਿੱਚ ਕਾਂਗਰਸ ਨੂੰ ਲੋਕ ਐਕਸਪੈਕਟ ਨਹੀਂ ਕਰਨਗੇ। ਕਾਂਗਰਸ ਪਾਰਟੀ ਬਹੁਤ ਮਜ਼ਬੂਤ ਪਾਰਟੀ ਹੈ। ਅਠਾਰਾਂ ਸੌ ਪਚਾਸੀ ਦੇ ਵਿੱਚ ਇਸ ਦੀ ਸ਼ੁਰੂਆਤ ਹੋਈ ਸੀ। ਸੋ ਦੇਸ਼ ਦੇ ਵਿੱਚ ਕਾਂਗਰਸ ਪਾਰਟੀ ਨੇ ਬਹੁਤ ਲੰਬਾ ਸਮਾਂ ਰਾਜ ਕੀਤਾ ਹੈ, ਪਰ ਅੱਜ ਜਿਹੜੇ ਕਾਂਗਰਸ ਪਾਰਟੀ ਦੇ ਵਿੱਚ ਉਹ ਲੋਕ ਆ ਗਏ ਨੇ ਜਿਹੜੇ ਸਿਰਫ ਅਤੇ ਸਿਰਫ ਪੈਸੇ ਵਾਲੇ ਨੇ ਔਰ ਪੈਸੇ ਦੇ ਨਾਲ ਹੀ ਉਹ ਪਾਰਟੀ ਨੂੰ ਖਰੀਦ ਚੁੱਕੇ ਨੇ। ਸੋ ਪਾਰਟੀ ਨੂੰ ਬਚਾਉਣਾ ਹੈ ਤਾਂ ਫਿਰ ਪਾਰਟੀ ਪ੍ਰਧਾਨ ਨੂੰ ਪੰਜਾਬ ਵਿੱਚ ਕਰੜੇ ਫੈਸਲੇ ਲੈਣੇ ਪੈਣਗੇ। ਉਹਨਾਂ ਲੀਡਰਾਂ ਨੂੰ ਪਿੱਛੇ ਕਰਨਾ ਪਵੇਗਾ ਜਿਹੜੇ ਲੀਡਰ ਦੂਸਰੀਆਂ ਪਾਰਟੀਆਂ ਨਾਲ ਰਲੇ ਹੋਏ ਨੇ। ਸੋ ਬਹੁਤ ਸਾਰੇ ਲੀਡਰ ਨੇ, ਜੇਕਰ ਉਹਨਾਂ ਦੇ ਨਾਮ ਲੈ ਕੇ ਦੱਸੀਏ ਤਾਂ ਬਹੁਤ ਲੰਬੀ ਲਿਸਟ ਹੁੰਦੀ ਏ। ਸੋ ਉਹਨਾਂ ਲੀਡਰਾਂ ਨੂੰ ਵੀ ਆਪਣੇ ਆਪ ਝਾਤੀ ਮਾਰਨੀ ਚਾਹੀਦੀ ਹੈ ਕਿ ਅਸੀਂ ਕਾਂਗਰਸ ਲਈ ਖੜ੍ਹੇ ਹਾਂ ਅਤੇ ਕਾਂਗਰਸ ਲਈ ਹੀ ਕੰਮ ਕਰੀਏ, ਅਸੀਂ ਆਪਣੇ ਕਾਂਗਰਸੀ ਵਰਕਰਾਂ ਨਾਲ ਖੜ੍ਹੀਏ, ਨਾ ਕਿ ਅਸੀਂ ਆਪਣੇ ਨਿੱਜੀ ਹਿੱਤਾਂ ਲਈ, ਆਪਣੇ ਨਿੱਜੀ ਕੰਮਾਂ ਲਈ, ਆਪਣੀਆਂ ਬਿਜ਼ਨਸਾਂ ਲਈ ਦੂਸਰੀਆਂ ਪਾਰਟੀਆਂ ਨਾਲ ਯਾਰੀਆਂ ਪੁਗਾਉਂਦੇ ਫਿਰੀਏ। ਸੋ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰਨਾ ਤਾਂ ਫਿਰ ਕਾਂਗਰਸ ਪਾਰਟੀ ਦੇ ਪ੍ਰਧਾਨ ਨੂੰ ਬਹੁਤ ਵੱਡੇ ਬਦਲਾਅ ਵੀ ਕਰਨ ਦੀ ਜ਼ਰੂਰਤ ਹੈ।